ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਵਪਾਰ ਲਾਈਨ ਦਾ ਕੰਮ ਆ ਵੀਰ ਦਾ। ਸੋ ਜਿਹੜੇ ਸੱਜਣ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਅਕਸਰ ਆਪਾਂ ਇਸ ਕਿਲੇ ਤੋਂ ਜਾਂ ਵੀਰ ਕੁਲਦੀਪ ਸਿੰਘ ਉਹਨਾਂ ਦੇ ਘਰੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਇਹ ਪਿੰਡ ਬਿਲਕੁਲ ਆਮੋ ਸਾਹਮਣੇ ਆ ਬੁਰਜ ਰਾਇਕਾ ਤੇ ਬੁਰਜ ਨੱਥੂ ਕੇ। ਜਿਹੜੀ ਸੜਕ ਸਰਹਾਲੀ ਤੋਂ ਪੱਟੀ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਸਰਹਾਲੀ ਮੰਡ, ਕੜਿਆਲਾ, ਇਹ ਪਿੰਡ ਲਾਗੇ ਲਾਗੇ ਆ। ਸ਼ਖਰੀ ਪਿੰਡ ਇਧਰਲੇ ਪਾਸੇ ਰਹਿ ਜਾਂਦਾ, ਚੜ੍ਹਦੇ ਪਾਸੇ ਵੱਲ। ਅੱਜ ਕੁਲਦੀਪ ਦੇ ਘਰੋਂ ਆਪਾਂ ਤੁਹਾਨੂੰ ਨਾਗ ਦੋਸਤੋ ਟੋਟਲ ਵੈਸੇ ਚਾਰ ਵੱਡੇ ਐਨੀਮਲ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੁਧਾਰੂ ਪਸ਼ੂ ਆ। ਤਿੰਨ ਵਹਿੜਾਂ ਹੋਣਗੀਆਂ, ਇੱਕ ਮੱਝ ਬਿਲਕੁਲ ਸੱਜਰ ਤਾਜੀ ਸੂਈ ਆ ਤੇ ਦੋ ਵਹਿੜਾਂ ਤਕਰੀਬਨ ਸੱਜਰ ਤਾਜ਼ੀਆਂ, ਇੱਕ ਤੋਕੜ, ਬਾਕੀ ਬਣੀ ਸੌਰੀ ਆ ਮਹੀਨੇ ਕੁ ਦੀ। ਪੂਰੀ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਇੱਕ ਇੱਧਰ ਛੋਟੇ ਜਾਨਵਰਾਂ ਦੀ ਜੇਕਰ ਗੱਲ ਕਰ ਲਈਏ ਤੇ ਥੋੜਾ ਲਾਗੋਂ ਦਿਖਾ ਦਈਏ। ਇੱਕ ਵੱਛੀ ਤੁਹਾਨੂੰ ਦਿਖਾਵਾਂਗੇ ਆਪਾਂ, ਆਹ ਵੱਛੀ ਆ ਹੀਫਰਾਂ ਦੇ ਵਿੱਚ, ਇੱਕ ਇੱਧਰ ਕੱਟੀ ਆ। ਇਹ ਜੋੜੀ ਕਿਸੇ ਭਰਾ ਨੇ ਇਕੱਠੀ ਖਰੀਦਣੀ ਆ, ਜੋੜੇ ਦਾ ਮੁੱਲ ਵੀ ਤੈਅ ਤੁਹਾਨੂੰ ਦੱਸ ਦਿਆਂਗੇ। ਸਿੰਗਲ ਸਿੰਗਲ ਕਿਸੇ ਨੇ ਖਰੀਦਣਾ ਤਾਂ ਸਿੰਗਲ ਸਿੰਗਲ ਦਾ ਰੇਟ ਵੀ ਵਿੱਚ ਵੀਡੀਓ ਤੇ ਕਰ ਦਿਆਂਗੇ। ਅੱਜ ਤਰੀਕ ਉੱਨੀ ਅਗਸਤ, ਸਮਾਂ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਆਪਾਂ ਸਟਾਰਟਿੰਗ ਤੋਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਕਈ ਵਾਰ ਕਿਸੇ ਭਰਾ ਦੇ ਧਿਆਨ ਦੇ ਵਿੱਚੋਂ ਗੱਲ ਰਹਿ ਜਾਂਦੀ ਆ, ਚੋਗੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਪੈਸੇ ਲਾਉਣੇ ਆ ਤੁਸੀਂ, ਬਾਅਦ ਵਿੱਚ ਕਈ ਵਾਰ ਭਰਾ ਆਪਣੇ ਤੇ ਇਤਰਾਜ਼ ਕਰਦੇ ਆ ਵੀ ਭਾਜੀ ਆਹ ਤਰ੍ਹਾਂ ਦੀ ਚੀਜ਼ ਆ ਗਈ, ਇਸ ਤਰ੍ਹਾਂ ਦੀ ਚੀਜ਼ ਆ ਗਈ, ਆਹ ਹੋ ਗਿਆ, ਉਹ ਹੋ ਗਿਆ। ਇਸ ਕਰਕੇ ਉਹ ਚੀਜ਼ ਦਾ ਗੁੰਜਾਇਸ਼, ਉਹ ਮੌਕਾ ਰਵੇ ਨਾ ਵਿੱਚ ਲਾਮੇ ਲੈਣ ਦੇਣ ਦਾ, ਤਸੱਲੀ ਪਹਿਲਾਂ ਕਰ ਲਿਆ ਕਰੋ। ਗੇਟੋਂ ਬਾਹਰ ਚੀਜ਼ ਤੁਹਾਡੀ ਆ, ਬਾਅਦ ਵਿੱਚ ਮੇਰਾ ਭਰਾ ਮਾੜਾ ਚੰਗਾ ਕਿਸੇ ਨੂੰ ਨੀਵਾਂ ਦਿਖਾਉਣਾ, ਗਲਤ ਗੱਲਾਂ ਕਰਨੀਆਂ, ਉਹ ਚੰਗੇ ਨਹੀਂ ਲੱਗੀਦਾ। ਪਹਿਲਾਂ ਤਸੱਲੀ ਕਰਕੇ ਲੈ ਕੇ ਜਾਓ ਮਾਲ ਦੀ, ਪੈਸੇ ਗਿਣਾਉਣ ਤੋਂ ਪਹਿਲਾਂ ਸਾਈ ਬਿਆਨਾ ਕਰਕੇ ਆਓ ਜ਼ਰੂਰ ਇੱਥੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਕੁਲਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹੋਰ ਭਾਜੀ ਠੀਕ ਠਾਕ? ਬੜੇ ਵਧੀਆ ਕੁਲਦੀਪ।
ਤੇ ਇੱਕ ਮੱਝ।
ਹਾਂ, ਤਿੰਨ ਗਾਈ, ਇੱਕ ਮੱਝ ਸੂਈ ਤਾਜੀ, ਇਧਰਲੇ ਪਾਸੇ ਇੱਕ ਵੱਛੀ ਤੇ ਇੱਕ ਕੱਟੀ ਆਪਣੇ ਕੋਲ ਆ।
ਹਾਂਜੀ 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 ਹਾਂਜੀ
ਠੀਕ ਆ ਜੀ। ਤੇ ਬਾਕੀ ਜੋੜੇ ਕਿਸੇ ਭਰਾ ਨੇ ਜੋੜਾ ਖਰੀਦਣਾ, ਜੋੜੇ ਦਾ ਮੁੱਲ ਵੀ ਕਰ ਦਾਂਗੇ, ਸਿੰਗਲ ਸਿੰਗਲ ਦਾ ਵੀ ਦੱਸ ਦਿਆਂਗੇ ਆਪਾਂ ਵੀਡੀਓ ਦੇ ਵਿੱਚ।
ਹਾਂ, ਜੋੜੇ ਦਾ ਕਰਦਾ ਇਕੱਲੀ ਇਕੱਲੀ ਦਾ। ਹਾਂਜੀ, ਹਾਂ ਹਾਂ।
ਤੇ ਸ਼ੁਰੂਆਤ ਕੁਲਦੀਪ ਕਰਾਂਗੇ ਆਪਾਂ ਇੱਕ ਵੱਡੀ ਮੈਂਹ ਤੋਂ। ਇਹ ਮੱਝ ਆਪਣੇ ਕੋਲ ਖੜੀ ਹੈ ਵੀਰ, ਸੂਈ ਸਵਾਈ ਅੱਜ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਦਿਨ ਹੋ ਗਿਆ, ਕੱਟੀ ਮਗਰੇ।
ਦਸ ਕੁ ਦਿਨ ਦਾ ਸਮਾਂ।
ਹਾਂਜੀ,
ਲਓ ਜੀ, ਦਸ ਕੁ ਦਿਨ ਦਾ ਦੋਸਤੋ ਸਮਾਂ ਹੋ ਗਿਆ। ਮਗਰ ਕੱਟੀ ਆ, ਫੀਮੇਲ ਕਾਫ ਆ। ਸੂਆ ਕਿੰਨਵਾਂ ਵੀਰ ਕੁਲਦੀਪ?
ਤੀਜਾ ਸੂਆ।
ਤੀਜਾ ਸੂਆ।
ਹਾਂਜੀ,
ਮਗਰ ਕਿਸਾਨ ਵੀਰੋ ਕੱਟੀ ਆ ਤੇ ਦੁੱਧ ਕਿੰਨਾ ਦੇ ਥੱਲੇ?
ਦੁੱਧ ਦਸ ਕਿਲੋ ਹੋਊਗਾ, ਨੌ ਦੀ ਗਾਰੰਟੀ ਹੋਊਗੀ।
ਐਨ ਪੱਕਾ ਜੋਗਵਾ ਜਿਹੜਾ ਨੌ ਨੌ ਕਿਲੋ ਹਨਾ।
ਪੱਕਾ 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 ਪੱਕਾ। ਹਾਂ, ਚੋਣ ਓਕੇ ਹੋਊਗੀ।
ਲਓ ਵੀ ਹੋਵੇ ਨਾ ਹੋਵੇ ਤਾਂ ਦਸ ਕਿਲੋ ਦੁੱਧ ਦਾ। ਥੋੜਾ ਜਿਹਾ ਜਸ਼ਨ ਪੁੱਤ ਇਧਰੋਂ ਮਾਰ ਕੇ ਕੈਮਰਾ ਦਿਖਾ ਦੇ ਆ, ਬਹਿਣੀ ਵਾਲੇ ਪਾਸੇ ਦਿਖਾ।
ਬਾਕੀ ਤੈਨੂੰ ਪਤਾ ਜੋ ਨਵੀਂ ਨਵੀਂ ਥਾਂ ਤੇ ਆ ਜਾਂਦੀਆਂ, ਉਹ ਥੋੜਾ ਫਰਕ ਪਾਉਂਦੀਆਂ ਵਾ।
ਹਾਂ, ਬਹਿਣੀ ਵਾਲੇ ਪਾਸਿਓਂ ਦਿਖਾ ਦੇ, ਥੱਲੇ ਬਹਿ ਕੇ ਚੰਗੀ ਤਰ੍ਹਾਂ ਤਸੱਲੀ ਨਾਲ। ਅਗਲਾ ਥਣ ਦੋਸਤੋ ਪਸਮ ਕੇ ਤੁਸੀਂ ਦੇਖੋਗੇ, ਵੈਸੇ ਹੱਥੀ ਚਵਾਈ ਦੇ ਵਿੱਚ ਆਉਂਦਾ।
ਹਾਂ,
ਮਗਰਲਾ ਥਣ ਮਗਰਲੇ ਨਾਲ ਬਰਾਬਰ, ਅਗਲਾ ਅਗਲੇ ਨਾਲ ਬਰਾਬਰ ਆ। ਦਸ ਕਿਲੋ ਦੁੱਧ ਹੋਵੇ ਨਾ ਹੋਵੇ ਤੇ ਨੌ ਕਿਲੋ ਵੀਰਾਂ ਦਾ ਵੀ ਗਰੰਟੀ ਤਸੱਲੀ ਤੇ ਭੇਜ ਦਾਂਗੇ, ਚਾਹੇ ਇੱਥੇ ਆਣ ਕੇ ਤਸੱਲੀ ਕਰ ਲਿਓ।
ਬਾਕੀ ਇਹ ਵੇਖ ਲਿਆ ਚੋਣ ਤੇ ਬੜੀ ਜ਼ਿਆਦਾ,
ਚਾਰੇ ਥਣ ਕੁਲਦੀਪ ਭਰਾ ਦੇ ਤਸੱਲੀ ਨਾਲ ਵੀਰ। ਆਹ ਵੇਖੋ ਮਗਰਲੇ ਥਣ ਆ ਦੋਸਤੋ, ਠੀਕ ਆ ਜੀ।
ਚੋਣ ਤੇ ਮੋਟਰੀ ਆ।
ਆਹ ਵੇਖੋ ਜੀ, ਮੋਗਾ ਚਵਾਈ ਜਿਹਨੂੰ ਕਹਿੰਦੇ ਨਾ ਵੀ ਢੱਕਣ ਚੱਕਤਾ, ਉਹ ਗੱਲਬਾਤ ਆ।
ਹਾਂ ਹਾਂ,
ਅਗਲੇ ਥਣਾਂ ਦੀ ਚੋਣ, ਪਿਛਲੇ ਥਣਾਂ ਦੀ ਚੋਣ ਕਰੋ ਚੈੱਕ ਮੇਰੇ ਭਰਾ।
ਮੋਟੀ ਧਾਰ ਗਰਲ ਗਰਲੀ ਵਰਦੀ ਏ। ਨੌ ਕਿਲੋ ਦੀ ਤਸੱਲੀ ਗਰੰਟੀ ਤੇ ਇਹ ਮੇਰਾ ਭਰਾ ਕੋਈ ਵੀ ਇੱਥੇ ਆਣ ਕੇ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ। ਫੇਸ ਕੁਆਲਿਟੀ ਦਿਖਾ ਦਿਓ, ਸਿੰਗ ਦਿਖਾ ਦਿਓ, ਛੋਟਾ ਸਿੰਗ, ਭਾਰਾ ਵਜਨ, ਪਤਲਾ ਪਿੰਡਾ, ਤੀਜਾ ਸੂਆ, ਦਸਾਂ ਦਿਨਾਂ ਦੀ ਸੂਈ, ਮਗਰ ਕੱਟੀ। ਖੋਲ ਕੇ ਕੁਲਦੀਪ ਇੱਕ ਵਾਰੀ ਤੋੜ ਕੇ ਦਿਖਾ ਦੇ ਮੇਰੇ।
ਪਰਾਂ ਉਤੇ।
ਸੋ ਇਹ ਦੋਸਤੋ ਢਾਂਚਾ ਇਸ ਮੈਂਹ ਦਾ, ਇਹ ਡਿਟੇਲ ਆ। ਹੁਣ ਮੌਕੇ ਤੇ ਜਿੰਨਾ ਦੁੱਧ ਇਹਦੇ ਥੱਲੇ ਹਾਜ਼ਰ ਆ।
ਹਾਂ, ਦੋ ਤੇ ਵਾਧੂਗੀ
ਹਾਂਜੀ, ਆਹ ਦੇਖੋ ਜੀ,
ਤੇ ਕੱਲ ਹੀ ਆਈ ਆਪਣੇ, ਜੋ ਤੈਨੂੰ ਪਤਾ ਨਵੇਂ ਤੋਂ ਥਾਂ ਉਹ ਹੀ ਕਰਕੇ ਆਉਂਦਾ ਥੋੜਾ।
ਕਰੋ ਚੈੱਕ। ਇਹ ਕੁਲਦੀਪ ਆਈ ਆਪਣੇ ਕੋਲ ਫਿਰ ਕੱਲ ਹੀ ਆ।
ਹਾਂ, ਕੱਲ ਆਈਏ।
ਲਓ ਵੀ ਵਪਾਰ ਲੈਣ ਦਾ ਕੰਮ ਆ ਦੋਸਤੋ, ਕਈ ਵਾਰ ਅੱਜ ਭਲਕ ਦੇ ਵਿੱਚ ਪਸ਼ੂ ਆਏ ਹੁੰਦੇ ਆ। ਬਾਕੀ ਚਵਾਈ ਵਾਲੇ ਪਾਸਿਓਂ ਕਰਮ ਵਾਲੀ ਤੁਹਾਨੂੰ ਦਿਖਾ ਦਈਏ, ਚਵਾਈ ਵਾਲੇ ਪਾਸਿਓਂ ਮਾੜੀ ਨਹੀਂ ਗੀ। ਭਰਾ ਭਰੂ ਤੋਂ ਨਾਰਮਲੀ ਖਿਡਾਰੀ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ।
ਭਾਵੇਂ ਨਿਆਣਾ ਬਹਿ ਕੇ ਚੋਲੇ ਦੇ, ਪਰਵਾਹ ਹੀ ਕੋਈ ਨਹੀਂ।
ਆਹ ਵੇਖੋ ਜੀ, ਨਿਆਣਾ ਪੈ ਕੇ ਚੋਲੇ, ਸਿਆਣਾ ਪੈ ਕੇ ਚੋਲੇ।
ਹਾਂ,
ਆਹ ਦੇਖੋ ਆਰਡਰ ਆਰਡਰ ਮੇਰਾ ਭਰਾ ਕਰੀ ਮਾਰੋ ਝਾਤ, ਬੈਕ ਸਾਈਡ ਤੋਂ ਪੱਧਰ ਇੱਕ ਸਾਰ ਲੇਵਾ ਦਿਖਾ ਰਹੀ ਆ।
ਥੇ ਜਾਣਾ
ਬਾਕੀ ਥਣ ਤੁਹਾਨੂੰ ਦਿਖਾ ਦਿੱਤਾ, ਬਾਡੀ ਸਟਰਕਚਰ ਤੁਸੀਂ ਦੇਖ ਲਿਆ। ਬਹਿਣੀ ਵਾਲੇ ਪਾਸਿਓਂ ਤੁਸੀਂ ਝਾਤ ਮਾਰ ਸਕਦੇ ਜੇ, ਬਿਲਕੁਲ ਮੋਟੀ ਮਿਲਕ ਵੇਨ ਦੋਵਾਂ ਪਾਸੇ ਦਿਖਾਈ ਦਊਗੀ ਤੁਹਾਨੂੰ।
ਵੇ, ਇਹ ਵੀ ਘਰ ਦੀ ਆ।
ਲੇਵੇ ਹਵਾਨੇ ਦੀ ਕਰਮ ਵਾਲੀ ਬੜੀ ਸਾਫ਼ ਆ।
ਚੱਲ ਆ ਜਾ।
ਲਓ ਜੀ, ਠੀਕ ਆ। ਸੋ ਅਗਲਾ ਥਣ ਬੇਸ਼ੱਕ ਕਿਸੇ ਭਰਾ ਨੂੰ ਲੱਗੂਗਾ ਵੀ ਜਿਵੇਂ ਥੋੜਾ ਛੋਟਾ ਤਾਂ, ਪਰ ਹੱਥੀ ਚਵਾਈ ਤੇ ਨਿੱਕੇ ਥਣ ਵਾਲੇ ਵਿਖਾਉਂਦੀ ਆ, ਪਰ ਹੱਥੀ ਚਵਾਈ ਹੋ ਜਾਂਦੀ ਆ।
ਹਾਂ, ਨਿੱਕੇ ਅਗਲੇ ਥੋੜੇ ਜਿਹੇ ਨਿੱਕੇ ਆ, ਜਿਸ ਤਰ੍ਹਾਂ ਪਹਿਲਾਂ ਲੱਗਾ। ਹਾਂ, ਬਾਕੀ ਉਹਦਾ
ਜਿੱਦਾਂ ਮਰਜ਼ੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਤੁਸੀਂ ਚਵਾਈ ਕਰ ਲਿਓ। ਬਾਕੀ ਲੇਵੇ ਦੀ ਥਣਾਂ ਦੀ ਪਿੱਛੋਂ ਤੁਸੀਂ ਵੇਖੋ ਇੱਕ ਵਾਰੀ ਬੈਕ ਸਾਈਡ ਤੋਂ, ਲੇਵੇ ਲੇਵੇ ਦੀ ਬਣਤਰ ਬੜੀ ਸੋਹਣੀ ਆ।
ਥਾਂ ਤੇ ਬੜਾ ਮੁੱਠਾ ਲਗਾ ਪਈ ਗਈ। ਹਾਂ,
ਟਿਕਾਣੇ ਤੇ ਪੂਰਾ ਲੇਵਾ, ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂ। ਇਹ ਨਹੀਂ ਵੀ ਜ਼ਿਆਦਾ ਧੱਕ ਆਪਾਂ ਕਹੀਏ ਵੀ ਗਾਂਹ ਨੂੰ ਆ, ਬਾਕੀ ਪਿੱਛੇ ਨੂੰ ਵੀ ਲੇਵਾ ਹੈਗਾ ਪੱਟਾਂ ਦੇ ਸਾਹਮਣੇ ਦੇ ਵਿਚਕਾਰ ਵੀ। ਤੇ ਕੁਲਦੀਪ ਮੁੱਲ ਡਿਮਾਂਡ ਕੀ ਕਰਦੇ ਆ ਵੀਰ, ਦੇਣੀ ਕਿੰਨੇ ਦੀ ਆ?
ਮੁੱਲ ਤੇ ਇੱਕ ਪੰਜ ਕਰਦੇ ਆ, ਲੱਖ ਹੀ ਦੇ ਦਈਏ।
ਲੱਖ ਦੀ ਵੀ ਹਾਂ ਨਾਲ ਹੀ ਗੱਲ ਹੀ ਆਪਾਂ ਕਰ ਮੇਰਾ ਵੀਰ।
ਹਾਂ ਹਾਂ, ਨਾ ਹੀ ਕਰ ਦਈਏ, ਤਿੰਨ ਛੱਡ ਦਈਏ, ਸਤਾਨਵੇਂ ਹਜ਼ਾਰ ਦੀ, ਪਚਾਨਵੇਂ ਦੇ ਦਾਂਗੇ, ਪਚਾਨਵੇਂ ਹਜ਼ਾਰ ਦੀ ਆਣੇ।
ਹਾਂਜੀ, ਸਤਾਨਵੇਂ ਦੀ, ਪਚਾਨਵੇਂ ਹਜ਼ਾਰ ਦੀ। ਲਓ ਵੀ ਪਚਾਨਵੇਂ ਹਜ਼ਾਰ ਦੀ ਕੁਲਦੀਪ ਆਂਦਾ ਵੀ ਦੇ ਦੇਵਾਂਗੇ।
ਹਾਂ, ਬਾਕੀ ਵਜਨ ਵਜਨ ਪੂਰਾ ਵਾ, ਬਾਕੀ ਐ ਚੰਗੀ ਹੈ।
ਆ ਵਜਨ ਲੋਡ ਵਾਲੇ ਪਾਸਿਓਂ ਕੋਈ ਗੱਲ ਨਹੀਂ, ਸਿੰਗਲ ਹੱਡੀ ਆ, ਉਤੋਂ ਪਿੱਠ ਪੁੜਾ ਮੇਰਾ ਭਰਾ ਤੁਸੀਂ ਮਾਰ ਸਕਦੇ ਜੇ ਝਾਤ, ਬਣਤਰ ਵੇਖ ਸਕਦੇ ਜੇ, ਬੋਡੀ ਸਟਰਕਚਰ ਚੈੱਕ ਕਰ ਸਕਦੇ ਜੇ।
ਹਾਂ ਹਾਂਜੀ,
ਆਰਡਰ ਲੇਵੇ ਤੋਂ ਇੱਕ ਵਾਰੀ ਫੇਰ ਮਾਰੋ ਝਾਤ, ਬਈ ਕਾਫੀ ਸੋਹਣੀ ਆ, ਬਣਤਰ ਬੁੰਤਰ ਚੰਗੀ ਆ ਮੈਂਹ ਦੀ, ਪੂਰੀ ਭਾਰੀ ਆ, ਫੁੱਲ ਵਜਨ ਵੱਟਾ।
ਹਰਾ।
ਇਹ ਸਿਰਫ ਪਚਾਨਵੇਂ ਹਜ਼ਾਰ ਦੀ, ਮਗਰ ਕੱਟੀ ਆ ਫੀਮੇਲ ਕਾਫ, ਮਦਰ ਦੇ ਉੱਪਰ ਹੀ ਬੱਚਾ, ਬਿਲਕੁਲ ਪੂਛ ਤੇ ਦੋ ਚਾਰ ਵਾਲ ਹੀ ਵਾਈਟ ਆ।
ਹਾਂਜੀ
ਅੱਗੇ ਕੁਲਦੀਪ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਝੁੰਗੀ ਆ ਗਈ ਆ ਵੈੜ।
ਹਾਂਜੀ,
ਬਾਕੀ ਝੁੰਗੀ ਵੈੜ ਵੀ ਕਮਾਲਾਂ ਹੀ ਕਰੇ ਬੈਠੀ ਆ ਹਨਾ।
ਬਹੁਤ ਆ ਗਿਆ ਮੈਂ ਨਾ ਦੇ।
ਆਰਡਰ ਆਰਡਰ ਦੀ ਲੇਵੇ ਤੇ ਵੀ ਬੜੀ ਖੂਬਸੂਰਤ ਆ। ਆਹ ਦੇਖੋ ਬੈਕ ਸਾਈਡ ਤੋਂ, ਆ ਮਾਰੋ ਝਾਤ।
ਹਾਂ, ਠੰਡੀ ਸੀ, ਠੰਡੀ ਸੀ ਲਾ, ਭਾਵੇਂ ਇਦਾਂ ਹੀ ਬਹਿ ਜਾ।
ਮੁੱਠੀ ਮੁੱਠੀ ਥਣ, ਵੰਡ ਵਿਰਲ ਚੰਗੀ ਆ, ਠੀਕ ਆ ਜੀ।
ਹੂੰ
ਸੋ ਸੋਹਣਾ ਸਪੇਸ ਗਿਆ ਵਾ, ਬਿਲਕੁਲ ਅਰਲੀਆਂ ਵਰਗੇ ਥਣ ਆ। ਤੇ ਕੁਲਦੀਪ, ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਸੂਈ ਇਹ ਮਹੀਨੇ ਦੇ ਅੰਦਰ ਆ ਤੇ ਮਹੀਨੇ ਦਾ ਕਰਕੇ ਦਿਆਂਗੇ, ਬੱਚਾ ਮਰ ਗਿਆ ਦਾ।
ਆ ਵੀ ਮਹੀਨੇ ਕੁ ਦੇ ਗੇੜ ਹੋ ਗਿਆ ਸਮਾਂ।
ਹਾਂ ਹਾਂ, ਮਹੀਨੇ ਦੇ ਜਿਹੜਾ ਗਿਆ।
ਠੀਕ ਆ, ਸੂਆ ਹੋਊਗਾ ਦੂਜਾ ਕਿ ਤੀਜਾ?
ਦੂਜਾ ਸੂਆ।
ਦੂਜਾ ਹੀ ਸੂਆ। ਦੁੱਧ ਕਿੰਨਾ ਚਵਾ ਦਈਏ?
ਦੁੱਧ ਸਤਾਰਾਂ ਕਿਲੋ ਹੋਊਗਾ।
ਲਓ ਜੀ, ਸਤਾਰਾਂ ਕਿਲੋ ਦੁੱਧ ਕੁਲਦੀਪਾਂ ਦਾ ਵੀ ਚਵਾ ਦਾਂਗੇ, ਸਤਾਰਾਂ ਕਿਲੋ।
ਆਪਣੇ ਘਰ ਭਾਵੇਂ ਦੋ ਟਾਈਮ ਕੋਈ ਚੋਲੇ, ਭਾਵੇਂ ਚੋਲੇ ਤਿੰਨ ਟਾਈਮ।
ਆ
ਜੇ ਇਦਾਂ ਖੜਾ ਹੋਊਗਾ ਸੋਲਾਂ ਦੀ ਗਾਰੰਟੀ ਹੋਊਗੀ।
ਹਾਂਜੀ ਹਾਂਜੀ।
ਹਾਂ, ਹੋਵੇ ਭਾਵੇਂ ਵੱਧ ਹੀ।
ਲਓ ਵੀ ਸੋਲਾਂ ਕਿਲੋ ਦੀ ਦੋਸਤੋ ਵੀਰਾਂ ਦਾ ਵੀ ਗਾਰੰਟੀ ਤਸੱਲੀ ਹੋਊਗੀ, ਹੋਵੇ ਨਾ ਹੋਵੇ ਤੇ ਸਤਾਰਾਂ ਕਿਲੋ ਦੁੱਧ ਆ, ਮੀਡੀਅਮ ਹਾਈਟ ਦੇ ਵਿੱਚ ਆ। ਸਟਰਕਚਰ ਤੁਸੀਂ ਵੇਖੋਗੇ ਜਿਵੇਂ ਬੈਕ ਸਾਈਡ ਤੋਂ ਆਪਾਂ ਜਰਸੀ ਬਰੀਡ ਦੀਆਂ ਵਹਿੜਾਂ ਦਾ ਸਟਰਕਚਰ ਦੇਖਦੇ ਆ ਪਿੱਠ ਪੁੜੇ ਵਾਲੀ ਸਾਈਡ ਤੋਂ, ਤੇ ਉਦਾਂ ਬਿਲਕੁਲ ਸਟਰਕਚਰ ਜਿਹੜਾ ਦਾ ਜਰਸੀ ਬਰੀਡ ਵਾਲਾ।
ਲੈ ਕਿੱਥੇ ਆ?
ਝੁੰਗੀ ਆ, ਅੱਗੇ ਨੂੰ ਸਿੰਗ ਆ। ਬਾਕੀ ਰੰਗ ਦੀ ਗੱਲ ਕਰੀਏ ਬਲੈਕ ਤੇ ਕਾਫੀ ਕਲਰ ਦੇ ਵਿੱਚ
ਠੰਡੀ ਸੀ ਤੇ ਬੜੀ, ਭਾਵੇਂ ਇਦਾਂ ਬਜਾ ਲੈ ਆ ਜਾ।
ਆ। ਲਓ ਜੀ, ਕੋਈ ਵਿਚਾਰੀ ਨੂੰ ਨਿੰਦ ਵਿਚਾਰ ਨਹੀਂ, ਜਿੱਥੇ ਮਰਜ਼ੀ ਰੋਕ ਕੇ ਚੋਲੋ, ਤਸੱਲੀ ਕਰ ਲਓ, ਠੀਕ ਆ ਜੀ।
ਹੂੰ
ਬਾਕੀ ਵੰਡ ਵਿਰਲ ਵੇਖੋ, ਬਾਕੀ ਥਣਾਂ ਦੀ ਸਫਾਈ ਇਹ ਵੀ ਮੈਟਰ ਕਰਦੀ ਆ, ਸਪੇਸ ਗੈਪ ਚੰਗਾ ਆ।
ਦੋ ਤੇ ਤੇ ਉੱਨੀ ਕਿਲੋ ਹੋਈ ਜਿੱਦਾਂ ਆਪਾਂ ਲਈ ਉੱਥੋਂ।
ਅੱਛਾ ਅੱਛਾ ਹਾਂ,
ਹਾਂ, ਥੋੜੀ ਜਿਹੀ ਘਟ ਗਈ ਆ, ਨਵੇਂ ਨਵੇਂ ਥਾਂ ਦਾ ਕਰ ਗਈ, ਇੱਕ ਥੋੜਾ ਗਰਮੀ ਆ।
ਗਰਮੀ ਕੁਲਦੀਪ ਸਿੰਘ ਇਹਨਾਂ ਦਿਨਾਂ 'ਚ ਪੈ ਵੀ ਬਹੁਤ ਰਹੀ ਆ।
ਹਾਂ ਆਹੋ,
ਆ
ਉਹ ਤਾਂ ਠੰਡ ਪੈ ਗਈ ਤੇ ਫੇਰ ਓਨਾ ਹੀ ਕਰੂਗੀ।
ਨਹੀਂ ਨਹੀਂ ਚੰਗੀ ਆ, ਵਾੜ ਸੁਥਰੀ ਆ, ਲੇਵਾ ਭਾਂਡਾ ਕਰਮ ਵਾਲੀ ਚੰਗਾ ਸਾਂਭੀ ਫਿਰਦੀ ਆ।
ਹਾਂ, ਉੱਨੀ ਵੀਹ ਹੋਰ ਆਪਾਂ ਥੋੜਾ ਵੀ ਤੋਕੜ ਆ ਤੇ ਤੋਕੜ ਨੂੰ ਸੱਜਰ ਬਣਾਵਾਂਗੇ
ਬਸ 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 ਬਸ। ਲਓ ਵੀ ਕੋਈ ਬਾਹਲਾ ਸਮਾਂ ਨਹੀਂਗਾ, ਸਾਰੇ ਭਰਾਵਾਂ ਨੂੰ ਪਤਾ ਹੀ ਆ।
ਬਸ ਤੈਨੂੰ ਪਤਾ।
ਮੈਨੂੰ ਲੱਗਦਾ ਵੀ ਚਲੋ ਜ਼ਿਆਦਾਤਰ ਪਸ਼ੂ ਪਾਲਕ ਭਰਾਵਾਂ ਨੂੰ ਜ਼ਿਆਦਾਤਰ ਸਮਝਾਉਣ ਦੀ ਲੋੜ ਨਹੀਂ ਪੈਂਦੀ ਹੈਗੀ।
ਹਾਂ,
ਬਾਕੀ ਲੇਵੇ ਤੋਂ ਤੁਸੀਂ ਜੱਜਮੈਂਟ ਕਰ ਲਿਓ, ਦੁੱਧ ਤੋਂ ਜੱਜਮੈਂਟ ਕਰ ਲਿਓ। ਬਹੁਤਾ ਸਮਾਂ ਕੁਲਦੀਪ ਦਾ ਨਹੀਂ ਹੋਇਆ, ਮਹੀਨੇ ਕੁ ਪੱਚੀ ਅਠਾਈਆਂ ਮਹੀਨੇ ਕੁ ਦੇ ਅੰਦਰ ਬਾਹਰ ਹੀ ਆ।
ਆ ਮਹੀਨੇ ਦੇ ਅੰਦਰ ਅੰਦਰ ਆ, ਪਰ ਆਪਾਂ ਮਹੀਨੇ ਦੇ ਕਰਕੇ ਦੇਵਾਂਗੇ।
ਹਾਂ,
ਉਹਦਾ ਭਾਵੇਂ ਬੱਚਾ ਵੀ ਲਾਉਂਦੇ, ਪਰ ਨਹੀਂ ਉਹ ਕੰਮ ਕਰਨਾ ਨਹੀਂ, ਤੈਨੂੰ ਪਤਾ ਹੀ ਹੋਵੇ।
ਉਹਨਾਂ ਨਿੱਕਾ ਨੂੰ ਜੋ ਸੱਚਾਈ ਹੈ ਵੀਰ, ਜਦੋਂ ਸੱਚਾਈ ਦੱਸ ਕੇ ਚੀਜ਼ ਮਾਲ ਵੇਖਦਾ ਤੇ ਫਿਰ ਆਪਾਂ ਉਧਰਲੇ ਪਾਸੇ ਜਾਣਾ ਵੀ ਕਾਹਤੋਂ ਆ।
ਹਾਂ, ਜਿਹੜੀ ਹਾਂਜੀ ਸੱਜਰ ਸੱਜਰ ਹੀ ਰਹਿਣੀ ਆ। ਬਸ ਬਸ ਉਹ ਗੱਲ ਆ ਨਾ।
ਲੈ ਵੀ ਕੁਲਦੀਪ, ਮੁੱਲ ਦਾ ਵੀਰ ਉਹੀ ਕਰਦੀ ਹੈ ਜਿਹੜਾ ਆਪਾਂ ਵੀ ਕਿਸੇ ਭਰਾ ਤੋਂ ਲੈ ਲੈਣਾ ਸਹੀ ਸਹੀ
ਮੁੱਲ ਬਵੰਜਾ ਹਜ਼ਾਰ ਰੁਪਈਆ ਦਾ, ਪੰਜਾਹ ਹੀ ਦੇ ਦਈਏ।
ਆ ਪੰਜਾਹ ਹਜ਼ਾਰ ਦੀ,
ਹਾਂ, ਦੋ ਛੱਡ ਦਾਂਗੇ, ਅੜਤਾਲੀ ਹਜ਼ਾਰ ਦੇ ਦੇ।
ਅੜਤਾਲੀ ਦੀ, ਬਸ ਜਿੱਥੇ ਹਾਂ ਨਾ ਬਸ ਆਪਾਂ ਰਸਾ ਝੋਲੀ ਪਾਉਣ ਵਾਲੀ ਗੱਲ ਹੀ ਆ।
ਹਾਂ, ਆਹ ਅੜਤਾਲੀ ਹਜ਼ਾਰ ਦੇ ਦਾਂਗੇ। ਕੋਈ ਨਹੀਂ ਕਰਦਾ, ਥੋੜਾ ਬਹੁਤਾ ਮਾਨ ਤਾਨ ਆਊਗਾ ਤੇ ਆਪਣੇ।
ਠੀਕ ਆ ਵੀ।
ਹਾਂ, ਬਾਕੀ ਇਹ ਬਹੁਤ ਹੀ ਜ਼ਿਆਦਾ ਚੰਗੀ ਆ, ਤੈਨੂੰ ਪਤਾ ਇੰਨੇ ਦੀ ਦਿੰਦਾ ਕੋਈ ਨਹੀਂ, ਬਾਹਰ ਕਰੀਏ ਕੀ ਵੇਖ।
ਲਓ ਵੀ ਫਿਰ ਵੀ ਜਿਹੜਾ ਮਾਨਤਾਨ ਹੋਊਗਾ ਆ ਸਤਾਰਾਂ ਅਠਾਰਾਂ ਸਿਰੀ ਹੈ ਕਰਮਾਂ ਵਾਲੀ, ਹੋ ਸਕਦਾ ਵੀ ਜਿਹੋ ਜਿਹਾ ਕਿ ਸਮਾਂ ਰੁੱਤ ਚੇਂਜ ਹੋ ਜਾਣੀ ਆ, ਇਹ ਕਰਮਾਂ ਵਾਲੀ ਕਿਤੇ ਕਿਲੋ ਖੰਡ ਹੋਰ ਵੀ ਟਾਪ ਲਾ ਜੇ, ਪਰ ਹੁਣ ਜਿਹੜੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਅੜਤਾਲੀ ਹਜ਼ਾਰ ਦੀ ਅੱਜ ਕੁਲਦੀਪ ਸਿੰਘ ਕਹਿੰਦਾ ਵੀ ਦੇਣੀ ਆ ਆਪਾਂ ਜਿਹੜੀ ਹਾਂ ਨਾ ਜਿਹੜੀ।
ਹਾਂ, ਜੇ ਥੋੜੀ ਠੰਡ ਆ ਗਈ ਤਾਂ ਓਨਾ ਹੀ ਕਰੂਗੀ, ਫੇਰ ਉੱਨੀ ਵੀਹ ਕਿਲੋ ਕਰੇ ਦੂਗੀ। ਹਾਂ
ਠੀਕ ਆ ਜੀ, ਆਹ ਦੇਖੋ, ਕਰੋ ਚੈੱਕ ਮੇਰਾ ਭਰਾ, ਠੀਕ ਆ ਜੀ। ਆਰਡਰ ਲੇਵੇ ਦੀ ਸਾਫ ਸਫਾਈ, ਬਾਕੀ ਥਣ ਵੇਖੋ ਕਾਫੀ ਸੋਹਣਾ ਚੰਗਾ ਨਖੇੜ। ਪਸੰਦ ਆਊਗੀ ਵੀਰਾਂ ਨੂੰ, ਸਿਰਫ ਅੜਤਾਲੀ ਹਜ਼ਾਰ ਦੀ, ਅਠਤਾਲੀ ਹਜ਼ਾਰ ਦੀ। ਅੱਗੇ ਇੱਕ ਵਾਰ ਦਿਖਾਉਣੇ ਆ, ਕ੍ਰੋਸ ਬਰੀਡ ਆ ਗਈ ਆ, ਸਾਹੀਵਾਲ ਵੱਡੀ, ਕੱਦ ਵੱਡਾ।
ਹਾਂ,
ਤੇ ਕੁਲਦੀਪ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਆ ਬੱਚਾ ਭਾਵੇਂ ਦਸ ਲਾ ਲਾ, ਭਾਵੇਂ ਲਾ ਪੰਦਰਾਂ।
ਲੈ ਵੀ ਆਹ ਬੱਚਾ, ਇਹ ਬੱਚਾ ਹੀ ਮਗਰ।
ਹਾਂ, ਆ ਬੱਚਾ ਮਗਰ
ਲਓ ਵੀ ਇੱਥੋਂ ਤੁਸੀਂ ਇੱਕ ਆਈਡੀਆ ਲਾ ਲਿਆ ਜੇ, ਕੋਈ ਪੰਦਰਾਂ ਦਿਨ ਲਾ ਲਿਓ, ਕੋਈ ਦਸ ਦਿਨ ਲਾ ਲਿਓ, ਕੋਈ ਬਾਰਾਂ ਦਿਨ ਲਾ ਲਿਓ, ਆਹ ਬੱਚਾ ਜੇ ਮਗਰ ਮੇਲ ਕਾਫ ਆ।
ਆ ਇੱਥੇ ਗੱਲ ਨਾਲਾ ਮਾਰਨਾ ਇਹਨੇ।
ਤੇ ਇਹਦੇ ਥੱਲੇ ਕੁਲਦੀਪ ਸਿੰਘ ਕਿੰਨਾ ਦੁੱਧ?
ਇਹਦੇ ਕੋਲ ਹੋਊਗਾ ਪੰਦਰਾਂ, ਚੌਦਾਂ ਕਰਕੇ ਦੇ ਦਾਂਗੇ।
ਪੰਦਰਾਂ ਕਿਲੋ ਆ। ਐਨ ਮਿਲਦੀ ਮੁਲਦੀ ਆ, ਧੀਰੀ ਆ ਪੂਰੀ।
ਓਕੇ, ਮੈਂ ਨਾ ਭਾਵੇਂ ਉੱਥੇ ਗਲੀ ਛੱਡ ਕੇ ਛੱਡ ਤੋਰਾਂਗੇ।
ਲੈ ਵੀ ਜਿੱਥੇ ਮਰਜ਼ੀ ਡੱਕ ਕੇ ਕੁਲਦੀਪ ਸਿੰਘ ਆਂਦਾ ਵੀ ਜਿਹੜਾ ਮਰਜ਼ੀ ਮੇਰਾ ਭਰਾ ਥੱਲੇ ਬਹਿ ਜੇ ਬਾਰ-ਬਾਰ।
ਹਾਂ, ਜੇ ਗਾੜੀ ਆ ਕੇ ਲੱਤ ਲਾ ਦੂਗੀ ਤੇ ਆਪਣੀ ਹੋਊਗੀ ਫੇਰ।
ਠੀਕ ਆ ਜੀ, ਲੱਤ ਲਾ ਦਿੱਤੀ ਤੇ ਵਹਿੜਾਂ ਦਾ ਵੀ ਆਪਣੀ ਆ, ਵਾਪਸ ਲੈ ਲਾਂਗੇ ਵੀ।
ਹਾਂ, ਆਹੋ, ਉਹੋ ਜਿਹੀ ਗੱਲ ਨਹੀਂ। ਤੈਨੂੰ ਅੱਗੇ ਵੀ ਪਤਾ ਆਪਾਂ ਜਿਹੜੀ ਗਾਰੰਟੀ ਦੇਈ ਉਹ ਤੋਂ ਗਾਰੰਟੀ ਪਈ
ਬਾਕੀ ਚਲੋ ਲਾਲ ਰੰਗ ਆ, ਬਿਲਕੁਲ ਗੂੜਾ ਲਾਲ ਰੰਗ ਆ, ਡਾਰਕ ਲਾਲ ਰੰਗ ਦੇ ਵਿੱਚ ਆ। ਪੰਦਰਾਂ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ, ਠੀਕ ਆ ਜੀ। ਸੋ ਵੈੜ ਇੱਕ ਵਾਰੀ ਮਾਰੋ ਝਾਤ ਮੇਰਾ ਭਰਾ। ਸੋ ਚੰਗੀ ਕੁਆਲਿਟੀ, ਆਰਡਰ ਲੇਵਾ ਤੁਹਾਡੇ ਸਾਹਮਣੇ ਆ।
ਦੂਜਾ ਨਾ ਖਲੋ ਤੇ ਲੋ ਇੱਥੇ ਹੀ ਬਹਿ ਜਾਣਾ।
ਆਹ ਦੇਖੋ ਜੀ,
ਇੱਧਰ ਲੈ
ਆਹ ਮਾਰੋ ਝਾਤ। ਗਰਲ ਗਰਲੀ ਇਹ ਵੀ ਕਰਮਾਂ ਲਈ ਕਿ ਮੋਟੀ ਧਾਰੀ ਆ।
ਆ
ਚੋਣ ਅਗਲੇ ਥਾਣਾ ਵੀ ਵੇਖ ਲਓ, ਠੀਕ ਆ ਜੀ। ਇਧਰ ਮਗਰਲੇ ਥਾਣਾ ਵੇਖੋ।
ਟਾਈਲਾਂ ਆਉਂਦੀ ਮਿੱਟੀ ਕੱਢ ਦੂੰਗੀ।
ਹਾਂ, ਕੱਢੂਗੀ ਕਿਉਂ ਨਾ ਫਿਰ ਹੈ ਕੁਲਦੀਪ ਸਿੰਘ।
ਲੈ ਲੈ,
ਆ ਲੈ
ਜਿਹੜੀ ਚੰਗੀ ਉਹਨੂੰ ਚੰਗੀ ਆਖਣਾ, ਜਿਹੜੀ ਮਾੜੀ ਉਹਨੂੰ ਮਾੜੀ ਆਖਣਾ।
ਬਸ ਜੀ ਬਸ।
ਨਹੀਂ ਭਾਵੇਂ ਨਿਆਣਾ ਬਹਿ ਕੇ ਚੋਲੇ ਨਾ।
ਚਲੋ ਜਿਹੋ ਰਕਮ ਦਾ ਤੇਰੇ ਕੋਲ ਪਸ਼ੂ ਆਉਂਦਾ ਉਹ ਜਿਹੀ ਗੱਲਬਾਤ ਤੂੰ ਕਰ ਦੇਣਾ ਕੁਲਦੀਪ, ਖਾਣ ਵਾਲੀ ਗੱਲ ਵੀ ਆਹ ਥੱਲੇ ਵੀ ਇਹਦੀ ਵਾਧ ਆ ਜੀ ਘਾਟ ਆ ਧਾਰਾਂ ਦੀ ਜਾਂ ਕੋਈ ਤਿੱਲੜ ਆ, ਕਿਉਂਕਿ ਇਹ ਦੱਸਣਾ ਵੀ ਫਰਜ਼ ਬਣਦਾ।
ਹਾਂ, ਬਸ ਬਸ ਬਸ, ਉਹ ਦੱਸਾਂਗੇ ਜੇ ਵੱਧ ਘੱਟ ਉਹਦੇ ਪੂਰੀ।
ਬਾਕੀ ਦੋਸਤੋ ਪੰਦਰਾਂ ਕਿਲੋ ਇਸ ਵਕਤ ਕੋਈ ਬਾਰਾਂ ਪੰਦਰਾਂ ਕੁ ਦਿਨਾਂ ਦੀ ਸੂਈ ਥੱਲੇ ਪੰਦਰਾਂ ਕਿਲੋ ਦੁੱਧ, ਕੱਦ ਵੱਡਾ, ਸੂਇਆਂ ਦੇ ਵਿੱਚ ਆਪਦੀ ਸਮਝ ਵੇਖ ਲਿਓ। ਕੋਈ ਦੂਜਾ ਦੂਜਾ ਹੋਊਗੀ ਵੈਸੇ, ਦੂਜਾ ਹੀ ਹੈ ਨਾ।
ਹਾਂ, ਦੂਜਾ ਦੂਜਾ ਕਰਕੇ ਲਈ ਆਪਾਂ ਦੂਜਾ ਹੀ ਆ।
ਹਾਂ, ਦੂਜਾ ਕਰਕੇ ਕਿਉਂ ਖਰੀਦੀ ਆ ਤੇ ਦੂਜਾ ਮੰਨ ਕੇ ਬੇਸ਼ੱਕ ਸੌਦਾ ਕਰ ਲਿਓ, ਠੀਕ ਆ।
ਹੂੰ,
ਆਹ ਦੇਖੋ ਜੀ,
ਠੰਡੀ ਸੀਲ ਤੇ ਬਹੁਤ ਜ਼ਿਆਦੀ, ਭਾਵੇਂ ਏਦਾਂ ਹੀ ਜਵਾਬ ਹੈ, ਪਰਵਾਹ ਹੀ ਕੋਈ ਨਹੀਂ ਉਹਦੇ।
ਆਹ ਲਓ ਜੀ, ਕਰੋ ਚੈੱਕ।
ਉਹੋ ਜਿਹੀ ਗੱਲ ਥੋੜਾ ਵਾ ਭਈ ਛਾਲ ਮਾਰ ਦਊ ਕਿਸੇ ਜਾ ਕੇ।
ਹਾਂ, ਨਹੀਂ ਨਹੀਂ ਗੱਲ ਹੀ ਕੋਈ ਨਹੀਂ ਕਿ ਲੈ ਵੀ ਇਹ ਦੋਸਤੋ ਤਸੱਲੀ ਦੇ ਲਈ ਹੁੰਦਾ ਵੀ ਜਿੰਨਾ ਵੀ ਤਸੱਲੀ ਕਰਾ ਸਕੀਏ, ਵੀ ਇਹ ਨਾ ਕੋਈ ਭਰਾ ਆ ਕੇ ਵੀ ਯਾਰ ਇਹਦਾ ਹੱਥ ਨਹੀਂ ਲਾਉਣ ਦਿੰਦੀ, ਉਹ ਇਹੋ ਚੀਜ਼ ਵਿਖਾਉਣੀ ਹੁੰਦੀ ਆ।
ਹਾਂ, ਆਹੋ ਆਹੋ,
ਕੁਲਦੀਪ
ਉਹ ਜਿਹੜੀ ਗਰਮ ਆ ਉਹ ਪਹਿਲਾਂ ਵਾਲੇ ਆਖੀ ਦਾ ਥੋੜਾ ਹੀ ਗਰਮ ਆ।
ਨਾ ਲੈ ਵੀ ਕੁਲਦੀਪ ਵੀਰੇ ਕੀ ਡਿਮਾਂਡ ਕਰਤੀ ਦਈਏ ਕਿੰਨੇ ਦੀ?
ਟਮਾਟਰ ਤੇ ਭਾਵੇਂ ਅਸੀਂ ਸੱਠ ਹੀ ਕਰਾ ਲਈਏ, ਪਚਵੰਜਾ ਹਜ਼ਾਰ ਹੀ ਦੇ ਦਈਏ।
ਹਾਂ, ਪਚਵੰਜਾ ਦੀ।
ਹਾਂ,
ਵੇਰਾ ਹੋਰ ਵੀ ਹੁੰਦੀ ਲੈਸ ਕਰਦੇ
ਛੱਡ ਦਾਂਗੇ ਯਾਰ, ਚੁਰੰਜਾ ਹੀ ਦੇ ਦਾਂਗੇ।
ਚੁਰੰਜਾ ਦੀ।
ਬਾਕੀ ਦੁੱਧ ਹੋਰ ਇਹ ਵੀ ਵਾਧੂਗੀ, ਹਲੇ ਮਾੜਾ ਮੂੜਾ ਮਾਰੂਗੀ, ਦੁੱਧ ਵਾਧੂਗੀ।
ਹਾਂ, ਉਹ ਦੁੱਧੋਂ ਤੋਂ ਤੁਰ ਪਊਗੀ।
ਹਾਂ
ਦੁੱਧ ਤੁਹਾਨੂੰ ਪੰਦਰਾਂ ਕਿਲੋ ਤੁਸੀਂ ਆਂਦੇ ਵੱਡੀ ਵੈੜ ਆ, ਚਲੋ ਪਤਾ ਨਹੀਂ ਕਿਸੇ ਦੀ ਕਿੰਨੀ ਕੁ ਚੰਗੀ ਸੇਵਾ, ਕੋਈ ਸਤਾਰਾਂ ਸੋਲਾਂ ਨਾ ਚੋਲੇ, ਇਹ ਕੀ ਆਂਦਾ ਸੇਵਾ ਨਾਲ ਹੀ ਚੋਇਆ ਜਾਣਾ।
ਹਾਂ ਹਾਂ, ਬਸ ਬਸ ਸੇਵਾ ਨਾ ਝੋਣਾ, ਜੇ ਸੇਵਾ ਨਾ ਕੀਤੀ ਫਿਰ ਘਟ ਜੂਗੀ,
ਹਾਂ ਹਾਂ, ਜਿੰਨਾ ਅੱਗੋਂ ਸੱਜਣ ਕੋਈ ਜ਼ੋਰ ਮਾਰ ਦੂ ਉਹਨਾਂ ਵੀ ਮਾਰ ਦੂਗੀ ਜ਼ੋਰ, ਠੀਕ ਆ।
ਉਹਨਾਂ ਇਹਨਾਂ ਹੀ ਕਰ ਦੂਗੀ ਇਹ ਵੀ।
ਨਾਲੇ ਰੁੱਤ ਖਾ ਚੰਗੀ ਹੈ, ਝੱਲਣ ਇਹਨੇ ਵੀ ਖਰਾਕ ਰੋਗ ਲੱਗ ਪੈਣਾ।
ਹਾਂ, ਬਸ ਬਸ ਗਾੜੀ ਠੰਡ ਆ ਗਈ ਹੈ, ਠੰਡ ਨਾਲ ਥੋੜਾ ਫਰਕ ਪੈਣਾ।
ਬਿਲਕੁਲ। ਓਕੇ ਕੁਲਦੀਪ ਵੀਰੇ, ਅੱਗੇ ਆਪਣੇ ਕੋਲ ਨੈਕਸਟ ਇੱਕ ਤੋਕੜ ਵੈੜ ਆ, ਮੈਨੂੰ ਲੱਗਦਾ ਵੀ ਤੁਸੀਂ ਆਂਦੇ ਉਹਦੀ ਬਣੀ ਸੋਰੀ ਵੀ ਆ।
ਹਾਂ, ਮਹੀਨੇ ਦੀ ਬਣੀ ਆ।
ਮਹੀਨੇ ਕੁ ਦੀ।
ਹਾਂ, ਛੇ ਕਿਲੋ, ਪੰਜ ਦੀ ਗਾਰੰਟੀ ਹੋਣੀ ਇਹਦੀ।
ਦੁੱਧ ਕਿੰਨਾ, ਧਾਰਾਂ ਕਿੰਨੀਆਂ ਦੇ ਥੱਲੇ? ਛੇ ਕਿਲੋ ਆ। ਚਾਰੇ ਥਣ ਵਰਦੇ ਬਰਾਬਰ।
ਚਾਰੇ ਚਾਰੇ ਬਰਾਬਰ, ਇਹ ਹੈਗੇ ਬਰਾਬਰ ਆ।
ਠੀਕ ਆ ਜੀ। ਲਓ ਵੀ ਹਾਂ ਹਾਂ
ਆਪਾਂ ਪਹਿਲਾਂ ਦੱਸ ਦਈਏ, ਇੱਕ ਅੱਧਾ ਦਿਨ ਜਾ ਕੇ ਕਰਦੀ ਆ ਥੋੜਾ ਜਿਹਾ, ਦੁੱਧ ਲਾਉਂਦੀ ਨਹੀਂ ਅਗਲੇ ਘਰੇ ਜਾ ਕੇ।
ਹਾਂ ਆ ਇੱਕ ਅੱਧਾ ਦਿਨ।
ਹਾਂ, ਮੁੜ ਕੇ ਕਈ ਭੈਣ ਭਰਾ ਡਰ ਜਾਂਦੇ ਆ ਵੀ ਦੁੱਧ ਸਾਡੇ ਘਰੇ ਲਾ ਜਾਣੀ।
ਅੱਛਾ, ਵੀ ਕਾਲੇ ਨਾ ਪੈਣ ਦੇ ਡੰਗ, ਉਹ ਚੱਕਰ ਆ।
ਹਾਂ, ਬਸ ਬਸ। ਹੂੰ, ਮੇਰੇ ਵੀ ਆਣ ਕੇ ਨੇ ਕੀਤਾ ਵਾ।
ਲਓ ਸੋ ਦੋਸਤੋ ਦਿਹਾੜੀ ਡੰਗ ਦਾ ਕੁਲਦੀਪ ਦਾ ਵੀ ਕਰ ਜਾਂਦੀ ਆ, ਸ਼ਾਇਦ ਇਹਨਾਂ ਵੀ ਅੱਗੋਂ ਚਲੋ ਮਾਲ ਇਸੇ ਤਰ੍ਹਾਂ ਅੱਗੋਂ ਆਉਣਾ, ਤੇ ਦਿਹਾੜੀ ਡੰਗ ਜਦੋਂ ਇਹਨਾਂ ਕੋਲ ਵੀ ਆਈ ਤੇ ਇਹਨਾਂ ਨੂੰ ਲੱਗਾ ਵੀ ਜਿਵੇਂ ਦਿਹਾੜੀ ਡੰਗ ਇਹਨੇ ਕੀਤਾ ਹੈ।
ਆ ਏਦਾਂ ਕਰਦੀ ਆ। ਹਾਂ
ਅੱਗੇ ਨਵੀਂ ਥਾਂ ਤੇ ਜਾ ਕੇ ਛੇ ਕਿਲੋ ਦੁੱਧ ਸੱਤ ਕਿਲੋ ਹੋਊਗਾ, ਛੇ ਕਿਲੋ ਤੇ ਤੁਸੀਂ ਸੌਦਾ ਕਰ ਲਿਆ ਜੇ। ਮਹੀਨੇ ਦੀ ਬਣੀ ਸੌਰੀ ਆ, ਉਹ ਵੇਰਵਾ ਤੁਹਾਨੂੰ ਆਪਾਂ ਪਾ ਹੀ ਦਿੱਤਾ, ਠੀਕ ਆ ਜੀ, ਵੀ ਮਹੀਨੇ ਦੀ ਬਣੀ ਸੌਰੀ ਆ। ਚਲੋ ਜੇ ਪਿੱਛੋਂ ਜਿੱਥੋਂ ਡਿਟੇਲ ਮਿਲੀ ਆ ਇਹਨਾਂ ਨੂੰ ਮਿਲੀ ਆ, ਇਹਨਾਂ ਨੇ ਗਾਂਹ ਦੱਸੀ ਆ, ਤੇ ਮੇਰਾ ਭਰਾ ਵੇਟ ਜ਼ਰੂਰ ਕਰ ਲਿਆ ਕਰੋ ਵੀ ਮਹੀਨਾ ਡੇਢ ਮਹੀਨੇ ਬਾਅਦ ਚਲੋ ਚੈੱਕ ਹੋ ਜੇ ਤੇ ਪਾਸ ਨਿਕਲ ਹੀ ਆਉਂਦਾ ਪਸ਼ੂ, ਠੀਕ ਆ ਜੀ।
ਹਾਂ
ਗੱਭਣ ਚਲੋ ਜੇ ਟੀਕਾ ਜਾਂ ਏ ਆਈ ਕਰਵਾਈ ਹੋਵੇ ਤੇ ਆਹ ਦੇਖੋ। ਬਾਕੀ ਉਤਨਾ ਕੋਈ ਸ਼ੂਕਰ ਉਤਨਾ ਲੱਤਾਂ ਛੜਾਂ ਨਹੀਂ ਮਾਰਦੀ।
ਨਹੀਂ ਨਹੀਂ ਉਤਰਾ ਨਹੀਂ, ਐਦਾਂ ਨਹੀਂ ਹੱਥ ਲਾਉਂਦੇ ਦੀ, ਤੇ ਵੰਗਾ ਪਾ ਕੇ ਨਹੀਂ ਹਿਲਦੀ ਮੁੜ ਕੇ।
ਅੱਛਾ, ਵੀ ਵੰਗਾ ਪਾਉਣਾ ਜ਼ਰੂਰੀ ਆ, ਉੱਪਰ ਪਾਈਦਾ ਵੰਗਾ ਪੱਟਾਂ ਨੂੰ, ਉੱਪਰ ਖੁੱਚਾਂ ਤੋਂ ਉੱਪਰ ਹੀ ਪਾਈਦਾ ਵੰਗਾ ਹਨਾ।
ਹਾਂ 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 ਵੰਗਾ ਪਾ ਕੇ। ਹਾਂ ਚੱਲ
ਲਓ ਵੀ ਠੀਕ ਆ ਜੀ। ਕਈ ਵਾਰ ਇਹ ਵੀ ਪਸ਼ੂ ਦੀ ਬੜੀ ਵੱਡੀ ਦਿੱਕਤ ਹੁੰਦੀ ਆ, ਕਈ ਵਾਰ ਪਸ਼ੂ ਥੱਲੇ ਲੱਤਾਂ ਗਿੱਝਿਆ ਹੁੰਦਾ ਵੇ, ਕਈ ਵਾਰ ਉੱਤੇ ਪਾ ਲੈਂਦੇ ਆ ਤੇ ਉੱਪਰ ਵੀ ਵੰਗਾ ਪੈਂਦਾ।
ਨਹੀਂ ਨਹੀਂ ਉੱਤੇ ਪਾਈਦਾ ਇਹਨੂੰ।
ਮੇਰੇ ਭਰਾਵੋ ਛੇ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਇਹ ਆਵੇ ਭਾਵੇਂ ਤੈਨੂੰ ਹੁਣੇ ਅਮਨ ਤੋਂ ਖਲ ਫੜ ਲਈ ਮਾੜੀ ਹੁਣੇ ਪਾ ਕੇ ਵਿਖਾ ਦਿੰਦੇ ਆ।
ਤੇ ਆ ਕੋਈ ਨੀ, ਲਓ ਪਹਾੜਾਂ ਪਾ ਲਓ, ਨਾਲ ਹੀ ਵਿਖਾ ਦਿਓ ਵੀ ਜਿਵੇਂ ਵੀ ਗੱਲਬਾਤ, ਤੇ ਨਾਲ ਹੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਆਵੇ ਖਲ ਪਾ ਪੁੱਤ ਇਹਦਾ ਸਾਨੂੰ
ਤੇ ਜਿਵੇਂ ਗੱਲ ਉਹ ਕਹਿੰਦੇ ਆ ਵੀ ਸਿਆਣੇ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ, ਉਹ ਗੱਲ ਬਹੁਤ ਹੋ ਜਾਣੀ ਹੈ, ਠੀਕ ਆ ਜੀ।
ਪਾ ਦੇ ਮਸਾ ਖਾ ਲੈਨੂੰ ਗਾੜੀ।
ਆ ਵੀ ਤੁਹਾਡੇ ਘਰ ਇਸ ਤਰ੍ਹਾਂ ਕਰਦੀ ਆ, ਮਤਲਬ ਵਪਾਰੀ ਕੋਲ ਇਸ ਤਰ੍ਹਾਂ ਛੜਾਂ ਮਾਰੀ ਜਾਂਦੀ ਵੀ ਸਾਡਾ ਕੀ ਬਣੂ ਆ ਵੀ ਨਹੀਂ, ਇਹ ਤਾਂ ਗੱਲ ਜ਼ਰੂਰੀ ਆ।
ਆਹੋ ਹਾਂ ਆਟਾ ਹੀ ਬਣੂ ਬਾਵੇ। ਹੂੰ
ਲਓ ਵੀ ਆਹ ਜਿਹੜਾ ਵਿਖਾਉਣਾ ਆਪਣਾ ਫਰਜ਼ ਬਣਦਾ। ਇਸੇ ਤਰ੍ਹਾਂ ਅੱਗੇ ਬਿਲਕੁਲ ਮੋਟੇ ਕੋਈ ਭਾੜਾ ਵੰਡਾ ਚਾਰ ਪਾ ਲਿਓ, ਕਰਮ ਵਾਲੀ ਖੁਸ਼ ਹੋ ਕੇ ਤਰ੍ਹਾਂ ਮਿਲ ਪੂਗੀ।
ਹਾਂ
ਇੱਕ ਅੱਧਾ ਦਿਨ ਵੀਰਾਂ ਦਾ ਵੀ ਕਰ ਜਾਂਦੀ ਆ।
ਕਰਦੀ ਕਰਦੀ ਆਪਣੀ ਵੀ ਐਵੇਂ ਕੀਤਾ ਵਾ।
ਉਹ ਮੇਰਾ ਭਰਾ ਚਲੋ ਜਿਹੜੇ ਘਾਬਰਦੇ ਨਹੀਂ ਕਿ ਦਿਲ ਨਹੀਂ ਛੱਡਦੇ, ਉਹਨਾਂ ਨੂੰ ਖਾਸ ਹਦਾਇਤ ਆ ਵੀ ਚਲੋ ਉਹਨਾਂ ਨੂੰ ਪਰਵਾਹ ਕੋਈ ਨਹੀਂ ਗੀ। ਜਿਹੜਾ ਕੋਈ ਵੀਰ ਉਹ ਜਿਹਾ ਛੋਟੇ ਦਿਲ ਵਾਲਾ ਲੈ ਜਾਂਦਾ ਤੇ ਜਾ ਕੇ ਇਹ ਨਾ ਆਖੇ ਵੀ ਯਾਰ ਸਾਨੂੰ ਛੜਾ ਮਾਰਦੀ ਦੇਤੀ ਆ, ਆ ਤੁਹਾਡੇ ਸਾਹਮਣੇ ਆ ਵੰਗਾ ਪਾ ਦਿੱਤਾ।
ਹੂੰ ਭਾਵੇਂ ਘੰਟਾ ਬੈਠਾ ਰੱਖ ਲੈ।
ਮੈਂ ਨਾ ਭਾਵੇਂ ਡੂਢ ਘੰਟਾ ਬੈਠਾ ਰਹੇ, ਹਾਂ, ਪਰ ਬਹਿ ਕੇ ਇੰਨੇ ਗਰਮੀ 'ਚ ਕਰਨਾ ਵੀ ਕੀ ਆ।
ਹਾਂ ਹਿੰਦੂ ਨਾਲ ਸ਼ਾਮਾਂ ਤੱਕ ਭਾਵੇਂ ਬੈਠਾ ਥੱਲੇ ਦੇ।
ਗੱਲ ਤਾਂ ਹੈਗਾ ਵੀ ਮਿੰਟ ਡੇਢ ਮਿੰਟ ਬਾਅਦ ਹੀ ਖਾਲੀ ਹੋ ਜਾਣਾ ਇਹਨੇ ਕਰਮਾਂ ਨੇ।
ਤੇ ਨਹੀਂ ਕਈ ਪਤਾ ਹੀ ਨਹੀਂ ਉੱਥੇ ਜਾ ਕੇ ਮਾੜਾ ਮੋੜ ਕਰੇ, ਇਹ ਤੁਹਾਡੇ ਵੀ ਏਦਾਂ ਕਰਦੀ, ਸਾਨੂੰ ਦੱਸਿਆ ਨਹੀਂ, ਇਹ ਤਾਂ ਕਰਕੇ ਤਸੱਲੀ ਕਰਾਈ ਇਹਦੀ।
ਹਾਂ ਹਾਂ, ਨਹੀਂ ਨਹੀਂ ਉਹ ਤਾਂ ਅਗਲਾ ਭਾਜੀ। ਹਾਂ ਹਾਂ ਹਾਂ
ਇੱਕ ਅੱਧੇ ਦਿਨ ਜਾ ਕੇ ਕਰਦੀ ਆ, ਪਹਿਲਾਂ ਦੱਸਦਾ।
ਹਾਂ ਲਓ ਵੀ ਇਹ ਗੱਲ ਮੇਰਾ ਭਰਾਵੋ ਨੋਟ ਕਰ ਲਿਆ ਜੇ। ਇਹ ਤੋਕੜ ਵੈੜ ਆ, ਮਹੀਨੇ ਦੀ ਬਣੀ ਸੌਰੀ ਆ, ਨਿਕਲ ਆਉਂਦੀ ਆ।
ਹਾਂ
ਚਲੋ ਤੁਹਾਡਾ ਲੱਕ ਤੁਹਾਡੀ ਕਿਸਮਤ। ਬਾਕੀ ਕੁਲਦੀਪ ਹਾਂ ਨਾ
ਮੁੱਲ ਸੋਲਾਂ ਪੰਦਰਾਂ ਹਜ਼ਾਰ ਦੇਵਾਂਗੇ।
ਪੰਦਰਾਂ ਦੀ ਚੁੱਕ ਦੇ ਫੱਟੇ ਚੱਕ ਦੇ, ਮੈਂ ਨਾ ਵੇਖੋ ਇੱਕ ਗੱਲ ਆ ਪੂਰਿਆਂ ਦੀ ਪੂਰੇ ਚੌਦਾਂ ਹਜ਼ਾਰ ਦੀ ਦੋਸਤੋ ਵੱਛੀ ਆ, ਬੂਥੀ ਬਾਥੀ ਚੰਗੀ ਆ, ਵੈੜ ਗਾਂ ਫਿਰ ਚੰਗੇ ਪੈਸਿਆਂ ਦੀ ਆ।
ਹਾਂ ਹੋਰ ਪੰਜ ਸੌ ਛੱਡ ਦਾਂਗੇ, ਚੌਦਾਂ ਹੀ ਦੇ ਦਾਂਗੇ ਯਾਰ। ਹਾਂ ਪੂਰੇ ਚੌਦਾਂ ਹਜ਼ਾਰ ਦੇ। ਪੱਚੀ ਬਹੁਤ ਚੰਗੀ ਆ। ਹੂੰ ਪਹਿਲਣ ਆ।
ਇਹ ਮੇਰੇ ਭਰਾਵੋ ਤੋਕੜ ਵੈੜ ਛੇ ਕਿਲੋ ਦੁੱਧ ਚੋਈ ਚੱਲਿਆ ਜੇ। ਇਸੇ ਤਰ੍ਹਾਂ ਬੰਗਾ ਬੰਗਾ ਰੱਸੀ ਪਾ ਲਿਆ ਜੇ।
ਹਾਂ ਪੰਜ ਕਿਲੋ ਦਾ ਛੇ ਆ ਤੇ ਪੰਜ ਕਿਲੋ ਹੋਊਗਾ ਪੱਕਾ ੜਾ।
ਅੱਗੇ ਬੇਸ਼ੱਕ ਮੇਰਾ ਭਰਾ ਵੀ ਸ਼ੌਂਕ ਨਾਲ ਫੀਡ ਪਾਉਣਾ ਚਾਹੁੰਦਾ, ਇਹਨੂੰ ਸੀਸ ਪਾ ਦਿਓ, ਇਹਨੂੰ ਕਾਰਗਾ ਪਾ ਦਿਓ, ਸਾਰੀ ਤਰ੍ਹਾਂ ਦੀ ਖਾਂਦੀ ਆ, ਠੀਕ ਆ ਜੀ।
ਹੂੰ ਜੋ ਮਰਜ਼ੀ ਪਾ ਦਿਓ। ਹਾਂਜੀ ਹਾਂਜੀ
ਇਧਰਲੇ ਪਾਸੇ ਦੋ ਜਾਨਵਰ ਆਪਾਂ ਤੁਹਾਨੂੰ ਦਿਖਾਉਣੇ ਆ, ਛੋਟੇ ਆ ਹੀਫਰ। ਇੱਕ ਇਧਰ ਵੱਛੀ ਦਿਖਾਵਾਂਗੇ, ਇੱਕ ਇਧਰ ਕੱਟੀ ਆ। ਤੇ ਬਾਕੀ
ਕੱਟੀ ਵੀ ਨੌਂ ਮਹੀਨਿਆਂ ਦੀ ਤੇ ਬੱਚੀ ਵੀ ਇਤਨੀ ਹੀ ਆ, ਅੱਠਾਂ ਨੌਂ ਦੀ।
ਵੀ ਨੌ ਨੌ ਮਹੀਨਿਆਂ ਦੀ ਇਹ ਦੋਵੇਂ, ਨੌ ਨੌ ਮਹੀਨਿਆਂ ਦੀ ਦੋਸਤੋ ਜੋੜੀ ਆ।
ਹਾਂ ਨੌ ਨੌ ਦੀ ਹੋਣੀ ਆ।
ਆ ਕੱਟੀ ਖਰੀਦ ਲਿਆ ਜੇ, ਚਾਹੇ ਵੱਛੀ ਖਰੀਦ ਲਿਆ ਜੇ। ਤੇ ਇਹਦਾ ਵੈਸੇ ਕੁਲਦੀਪ ਸਿੰਗਲ ਸਿੰਗਲ ਨਗ ਦਾ ਰੇਟ ਕੀ ਰਹੂਗਾ? ਥਾਣ ਥੂਣ ਚੰਗੇ ਯਾਰ, ਆ ਲੈ ਇਹ ਚੰਗਾ ਥਾਣ ਲੱਗਾ, ਵੱਛੀ ਵੀ ਚੰਗੀ ਆ।
ਥਾਣ ਬੜੇ ਆ। ਹੂੰ ਹੂੰ
ਇੱਧਰ ਕੱਟੀ ਦੇ ਵੀ ਥਾਣ ਵਿਖਾ ਦਈਏ ਕੁਲਦੀਪ।
ਲੈ ਵੀ ਆਹ ਵੇਖੋ ਜੀ।
ਇਹ ਕੱਟੀ ਦੇ ਵੀ ਚੰਗੇ ਆ।
ਸੋ ਕੱਟੀ ਵੀ ਦੋਸਤੋ ਥਣਾਂ ਦੀ ਸਾਫ ਸੁਥਰੀ ਆ।
ਹੂੰ
ਤੇ ਬਾਕੀ ਮੇਰਾ ਭਰਾ ਜੋੜੀ ਪਾਉਣੀ ਚਾਹੁੰਦਾ ਤੇ ਜੋੜੀ ਵੀ ਤੁਹਾਨੂੰ ਮਿਲ ਜੂਗੀ ਰਿਆਇਤ ਕਰਕੇ। ਕਿੰਨੇ ਦੀ ਦੇ ਦਈਏ ਸਿੰਗਲ ਸਿੰਗਲ?
ਸਿੰਗਲ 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 ਦੋਵੇਂ ਬਾਰਾਂ ਬਾਰਾਂ ਹਜ਼ਾਰ ਦੀਆਂ।
ਆ ਚੌਵੀ ਹਜ਼ਾਰ ਦਾ ਜੋੜਾ ਬਣ ਗਿਆ।
ਹਾਂ, ਚੌਵੀ ਹਜ਼ਾਰ।
ਜੋੜਾ ਜੋ ਮਾਨਤਾਨ ਕੀ ਹੈ?
ਤੇ ਜੇ ਜੋੜਾ ਕੋਈ ਲਊ ਫਿਰ ਵੀਹ ਹਜ਼ਾਰ ਦਾ।
ਆ ਵੀਹ ਹਜ਼ਾਰ ਦਾ।
ਹਾਂ, ਜੋੜਾ ਵੀਹ ਦਾ ਤੇ ਜੇ ਕੱਲੀ ਕੱਲੀ ਫਿਰ ਬਾਰਾਂ ਬਾਰਾਂ ਦੀ, ਜਿਹੜੀ ਮਰਜ਼ੀ ਫੜ ਲਵੇ। ਤੇ ਹੈਗੀਆਂ ਦੋਵੇਂ ਵੱਡੀਆਂ ਦੀਆਂ।
ਹਾਂ
ਆਹ ਗਿਆ ਵੱਛੀ ਜਿਹੜੀ ਉਹ ਗਾਂ ਦੀ ਵੀਹ ਕਿਲੋ ਵਾਲੀ ਦੀ, ਉਹ ਡੱਬੀ ਆ।
ਹੂੰ
ਆਹ ਜਿਹੜੀ ਕੱਟੀ ਉਹ ਆਪਣੇ ਵੱਡੀ ਮੈਂ ਦੀ ਆ,
ਹਾਂ, ਉਹ ਵੱਡੀ ਮੈਂ ਦਾ ਦੁੱਧ ਕਿੰਨਾ ਜੀ?
ਉਹ ਥੱਲੇ ਸਤਾਰਾਂ, ਹਾਂ ਸਤਾਰਾਂ ਕਿਲੋ ਦੀ ਉਹ ਉਹ ਵੀਹ ਦਿੰਦੀ ਆ ਇਹਦੀ ਮਾਂ।
ਸਤਾਰਾਂ ਕਿਲੋ ਆ। ਸਤਾਰਾਂ ਕਿਲੋ ਦੀ ਜੋ ਦੋਸਤੋ ਦੀ ਮਦਰ ਦਾ ਦੁੱਧ ਆ, ਤੇ ਇਹ ਵੀਹ ਕਿਲੋ ਦੀ ਜਿਹੜੀ ਧੀ ਆ ਮਦਰ ਦੀ, ਇਹਦੀ ਮਾਂ ਜਿਹੜੀ ਵੀਹ ਕਿਲੋ ਦੁੱਧ ਦਿੰਦੀ ਆ ਵੱਛੀ ਦੀ, ਉਹ ਵੀ ਕੁਲਦੀਪ ਦੇ ਕੋਲ ਆ।
ਹੂੰ ਆਹੋ,
ਇਹਦੀ ਮਾਂ ਸਤਾਰਾਂ ਕਿਲੋ ਵਾਲੀ ਆ, ਉਹ ਵੀ ਕੁਲਦੀਪ ਦੇ ਕੋਲ ਆ। ਇਹ ਦੋਸਤੋ ਦੋਵੇਂ ਬੱਚੇ ਆ ਚੌਵੀ ਹਜ਼ਾਰ ਦੇ ਬਣਦੇ ਆ। ਕੁਲਦੀਪ ਆਂਦਾ ਵੀ ਜੋੜੀ ਕਿਸੇ ਨੇ ਖਰੀਦਣੀ ਹੋਵੇ ਵੀਹ ਹਜ਼ਾਰ ਦੀ ਦੇ ਦਾਂਗੇ।
ਆ ਇਕੱਠੀਆਂ ਦੋਵੇਂ ਰਹਿੰਦੇ, ਇਕੱਠੀ ਜੋੜੀ ਦੇ ਦਾਂਗੇ।
ਹਾਂ ਰਹਿੰਦੀਆਂ। ਕੁਲਦੀਪ ਨੰਬਰ ਇੱਕ ਵੀਰ ਕਰਦੇ ਸਾਂਝੇ ਆਪਣੇ।
ਨੰਬਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੌ ਇੱਕੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ
ਬਾਕੀ ਦੂਸਰੀ ਗੱਲ ਇਹ ਆ ਵੀ ਜਿੰਨੇ ਵੀ ਕਿਸੇ ਨੇ ਆਪਣੇ ਤੋਂ ਡੰਗਰ ਲੈਣਾ, ਸਾਈ ਪਾਉ ਪਹਿਲੋਂ ਪਾਓ, ਸਾਈ ਤੋਂ ਬਗੈਰ ਡੰਗਰ ਕੋਈ ਪੱਕਾ ਨਹੀਂ।
ਠੀਕ ਹੈ। ਹਾਂ
ਤੇ ਦੂਸਰੀ ਗੱਲ ਇਹ, ਜਿੰਨੇ ਵੀ ਕਿਸੇ ਨੇ ਲੈਣਾ ਵਾ, ਅੱਧੇ ਪੈਸੇ ਪਾਉਣੇ ਪੈਣਗੇ ਤੇ ਫੇਰ ਡੰਗਰ ਜਾਊਗਾ।
ਹਾਂ ਹਾਂ
ਇਹ ਨਹੀਂ ਵੀ ਕਈ ਲੋਕ ਆਖਦੇ ਨਹੀਂ ਅਸੀਂ ਡਰਦੇ ਫਲਾਣੇ ਨੇ ਸਾਡੇ ਮਾਰਨੇ, ਇੱਥੇ ਨਹੀਂ ਪੈਸੇ ਮਰਦੇ।
ਹਾਂ, ਨਹੀਂ ਪੈਸੇ ਨਹੀਂ ਮਰਦੇ, ਇਸ ਕਰਕੇ ਵਾਰ-ਵਾਰ ਕਹਿੰਦੇ ਵੀ ਇੱਥੇ ਆਓ।
ਹਾਂ, ਨਹੀਂ ਕਈ ਬੰਦੇ ਹੈਗੇ ਵੀ ਇਸ ਤਰ੍ਹਾਂ ਦੇ,
ਨਹੀਂ ਕਈ ਹੈਗੇ ਆ ਵੀ ਅਗਲਿਆਂ ਦੇ ਭਾਈ ਸਾਨੂੰ ਪਸੰਦ ਆ, ਜਿਹੋ ਜਿਹੀ ਵਿਖਾਈ ਉਹੋ ਜਿਹੀ ਨਿਕਲੀ ਆ।
ਹਾਂ ਉਦਾਂ ਹੀ ਨਿਕਲੀ ਆ।
ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।